2026 ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਦਤਾ ਟੀਚਰ ਰੱਖਣ ਵਾਲੇ ਸੰਭਾਵੀ ਵਿਦਿਆਰਥੀਆਂ ਨੂੰ ਖਰੈਬ ਵਿਭਾਗ ਦੁਆਰਾ ਪੂਰੀਆਂ ਵੀਜ਼ਾ ਅਰਜ਼ੀਆਂ ਜਲਦੀ ਜਮ੍ਹਾਂ ਕਰਵਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਇਹ ਕਿ ਇਹ ਸ਼ੀਲ ਪਹੁੰਚ ਭੱਤੀ ਦੇ ਵਿੱਚ ਦੇਰੀ ਅਤੇ ਸੰਭਾਵੀ ਇਨਕਾਰਾ ਤੋਂ ਬਚਨ ਦੇ ਵਿੱਚ ਮਦਦ ਕਰਦੀ ਹੈ ਖਾਸ ਕਰਕੇ ਪੀਕ ਸਮੇਂ ਦੌਰਾਨ ਬੀਟਕਾਰਨ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਜਮ੍ਹਾਂ ਕਰਨ ਤੋਂ ਪਹਿਲਾਂ ਸਾਰੀਆਂ ਸ਼ਰੂਤੇ ਪੂਰੀਆਂ ਕਰਨ ਦੇ ਲਈ ਅਪਡੇਟ ਕਿੱਥੇ ਦੱਸਦਾ ਵੇਜ ਚੈਕਲਿਸਟ ਟੂਲ ਅਤੇ ਈਮੀ ਅਕਾਊਂਟ ਦੀ ਵਰਤੋਂ ਕਰਨ। ਆਸਟ੍ਰੇਲੀਆ ਦੇ ਇਗਰਾਫ ਵਿਭਾਗ ਨੇ 2026 ਦੇ ਵਿੱਚ ਆਸਟ੍ਰੇਲੀਆ ਵਿੱਚ ਪੜ੍ਹਾਈ ਕਰਨ ਦੀ ਯੋਜਨਾ ਬਣਾ ਰਹੇ ਸੰਭਾਵੀ ਵਿਦਿਆਰਥੀਆਂ ਨੂੰ ਤੇਰੀ ਤੋਂ ਪੱਛਣ ਦੇ ਲਈ ਜਲਦੀ ਤੋਂ ਜਲਦੀ ਪੂਰੀਆਂ ਵਿਦਿਆਰਥੀ ਵੀਜ਼ਾ ਅਲਜੀਆਂ ਜਮ੍ਹਾਂ ਕਰਵਾਉਣ ਦੀ ਸਲਾਹ ਦਿੱਤੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਅਧੂਰੀਆਂ ਅਰਜ਼ੀਆਂ ਨੂੰ ਰੱਦ ਕੀਤਾ ਜਾ ਸਕਦਾ ਹੈ ਚਾਹ ਪ੍ਰਕਿਰਿਆ ਵਿੱਚ ਜਿਆਦਾ ਸਮਾਂ ਲੱਗ ਸਕਦਾ ਹੈ ਖਾਸ ਕਰਕੇ ਪੀਕ ਪੀਰੀਅਡਸ ਦੌਰਾਨ ਅਰਜ਼ੀ ਜਮ੍ਹਾਂ ਕਰਵਾਉਣ ਦਾ ਮਤਲਬ ਹੈ ਕਿ ਦਸਤਾਵੇਜ਼ ਚੈਕਲਿਸਟ ਟੂਲ ਦੇ ਵਿੱਚ ਮਾਰਗਦਰਸ਼ਨ ਦੀ ਪਾਲਣਾ ਕਰਨਾ ਜਦੋਂ ਕਿ ਵਿਭਾਗ ਤੇ ਆਨਲਾਈਨ ਵੀਜ਼ਾ ਪੋਰਟਲ ਇਮੀ ਅਕਾਊਂਟ ਰਾਹੀਂ ਸਾਰੇ ਲੋੜੀਂਦੇ ਸਬੂਤ ਜਮ੍ਹਾਂ ਕਰਦੇ ਨੇ ਵਿਭਾਗ ਨੇ ਜ਼ੋਰ ਦਿੱਤਾ ਹੈ ਕਿ ਜਲਦੀ ਸਮਾਹ ਘਰਵੋਂ ਦੇ ਨਾਲ ਬਿਨੈਕਾਰਾਂ ਨੂੰ ਅਸਲ ਵਿਦਿਆਰਥੀ ਜ਼ਰੂਰਤਾਂ ਨੂੰ ਪੂਰਾ ਕਰਨ ਅਤੇ ਪ੍ਰਕਿਰਿਆ ਦੇ ਮੁੱਦੇ ਮੁੱਦੇ ਨੂੰ ਘਟਾਉਣ ਤੇ ਵਿੱਚ ਮਦਦ ਮਿਲ ਸਕਦੀ ਹੈ ਵਿਦਿਆਰਥੀ ਸਹਾਇਤਾ ਲਈ ਵਿਭਾਗ ਨੇ ਦੋ ਵਾਰ ਚੈੱਕ ਕਰੋ ਇੱਕ ਵਾਰ ਜਮ੍ਹਾਂ ਕਰੋ ਪੰਨਾ ਅਤੇ ਇੱਕ ਅਪਡੇਟ ਕੀਤਾ ਦਸਤਾਵੇਜ਼ ਜੋ ਚੈਕਲਿਸਟ 2 ਸ਼ਾਮਲ ਕੀਤਾ ਹੈ ਇਹ ਗਾਈਡ ਬਿਨ ਕਾਰਨ ਨੂੰ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਦੀ ਹੈ ਕਿ ਸਾਰੇ ਦਸਤਾਵੇਜ਼ ਜਮ੍ਹਾਂ ਕਰਵਾਉਣ ਤੋਂ ਪਹਿਲਾਂ ਵਿਜ਼ਮ ਆਪ ਗੰਢਾ ਨੂੰ ਪੂਰਾ ਕਰਦੇ ਨੇ ਜੀ ਹਾਂ ਅਧਿਕਾਰੀਆਂ ਨੇ ਇਸ ਗੱਲ ਨੂੰ ਉਜਾਗਰ ਕੀਤਾ ਹੈ ਕਿ ਵਿਅਸਤ ਸਮੇਂ ਦੌਰਾਨ પ્રાપ્ત ਹੋਈਆਂ ਅਰਜ਼ੀਆਂ ਦੇ ਵਿੱਚ ਦੇਰੀ ਹੋ ਸਕਦੀ ਹੈ ਜਿਸ ਕਾਰਨ ਵਿਦਿਆਰਥੀਆਂ ਦੇ ਲਈ ਜਲਦੀ ਅਰਜ਼ੀਆਂ ਜਮ੍ਹਾਂ ਕਰਵਾਉਣਾ ਅਤੇ ਪੂਰਾ ਕਰਨਾ ਜ਼ਰੂਰੀ ਹੋ ਜਾਂਦਾ ਹੈ ਗੱਡਾ ਪਿਪਾਕ ਨੇ ਹਾਲੀ ਦੇ ਵਿੱਚ ਸੀਮਤ ਗਿਣਤੀ ਦੇ ਪੰਨਿਆਂ ਦੇ ਲਈ ਵੈੱਬਸਾਈਟ ਅਨੁਵਾਦ ਸੇਵਾਵਾਂ ਵੀ ਸ਼ੁਰੂ ਕੀਤੀਆਂ ਨੇ ਜੋ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪੋਰਟਲ ਨੂੰ ਹੋਰ ਆਸਾਨੀ ਦੇ ਨਾਲ ਨੈਵੀਗੇਟ ਕਰਨ ਦੇ ਵਿੱਚ ਮਦਦ ਕਰਨ ਲਈ ਅਨੁਵਾदित ਪੰਨਿਆਂ ਦੇ ਉੱਤੇ ਸੱਜੀ ਕੋਨੇ ਦੇ ਵਿੱਚ ਇੱਕ ਭਾਸ਼ਾ ਚੋਣਕਾਰ ਪ੍ਰਦਾਨ ਕਰਦੇ ਨੇ 2026 ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨਾ ਚਾਹਤਾਂ ਟੀਚਰ ਰੱਖਣ ਵਾਲੇ ਸੰਭਾਵੀ ਵਿਦਿਆਰਥੀਆਂ ਨੂੰ ਖਰੈਬ ਵਿਭਾਗ ਦੁਆਰਾ ਪੂਰੀਆਂ ਵੀਜ਼ਾ ਅਰਜ਼ੀਆਂ ਜਲਦੀ ਜਮ੍ਹਾਂ ਕਰਵਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਇਹੀ ਕਿਰਿਆਸ਼ੀਲ ਪੌਂਚ ਭੱਤੀ ਦੇ ਵਿੱਚ ਦੇਰੀ ਅਤੇ ਸੰਭਾਵੀ ਇਨਕਾਰਾ ਤੋਂ ਬਚਨ ਦੇ ਵਿੱਚ ਮਦਦ ਕਰਦੀ ਹੈ ਖਾਸ ਕਰਕੇ ਪੀਕ ਸਮੇਂ ਦੌਰਾਨ ਵਿਦੇਸ਼ ਕਾਰਨ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਜਮ੍ਹਾਂ ਕਰਨ ਤੋਂ ਪਹਿਲਾਂ ਸਾਰੀਆਂ ਸ਼ਰੂਤਾਂ ਪੂਰੀਆਂ ਕਰਨ ਦੇ ਲਈ ਅਪਡੇਟ ਕੀਤੇ ਦਸਤਾਵੇਜ਼ ਚੈਕਲਿਸਟ ਟੂਲ ਅਤੇ EMI ਅਕਾਊਂਟ ਦੀ ਵਰਤੋਂ ਕਰਨ। ਆਸਟ੍ਰੇਲੀਆ ਦੇ ਇក្រਾ ਵਿਭਾਗ ਨੇ 2026 ਦੇ ਵਿੱਚ ਆਸਟ੍ਰੇਲੀਆ ਵਿੱਚ ਪੜ੍ਹਾਈ ਕਰਨ ਦੀ ਯੋਜਨਾ ਬਣਾ ਰਹੇ ਸੰਭਾਵੀ ਵਿਦਿਆਰਥੀਆਂ ਨੂੰ ਦੇਰੀ ਤੋਂ ਬਚਣ ਦੇ ਲਈ ਜਲਦੀ ਤੋਂ ਜਲਦੀ ਪੂਰੀਆਂ ਵਿਦਿਆਰਥੀ ਵੀਜ਼ਾ ਅਲਜੀਆਂ ਜਮ੍ਹਾਂ ਕਰਵਾਉਣ ਦੀ ਸਲਾਹ ਦਿੱਤੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਅਧੂਰੀਆਂ ਅਰਜ਼ੀਆਂ ਨੂੰ ਰੱਦ ਕੀਤਾ ਜਾ ਸਕਦਾ ਹੈ ਚਾਹ ਪ੍ਰਕਿਰਿਆ ਵਿੱਚ ਜ਼ਿਆਦਾ ਸਮਾਂ ਲੱਗ ਸਕਦਾ ਹੈ ਖਾਸ ਕਰਕੇ ਪੀਕ ਪੀਰੀਅਡਸ ਦੌਰਾਨ ਅਰਜ਼ੀ ਜਮ੍ਹਾਂ ਕਰਵਾਉਣ ਦਾ ਮਤਲਬ ਹੈ ਕਿ ਦਸਤਾਵੇਜ਼ ਚੈਕਲਿਸਟ ਟੂਲ ਦੇ ਵਿੱਚ ਮਾਰਗਦਰਸ਼ਨ ਦੀ ਪਾਲਣਾ ਕਰਨਾ ਜਦੋਂ ਕਿ ਵਿਭਾਗ ਦੇ ਆਨਲਾਈਨ ਵੀਜ਼ਾ ਪੋਰਟਲ EMI ਅਕਾਊਂਟ ਰਾਹੀਂ ਸਾਰੇ ਲੋੜੀਂਦੇ ਸਬੂਤ ਜਮ੍ਹਾਂ ਕਰਦੇ ਨੇ ਵਿਭਾਗ ਨੇ ਜ਼ੋਰ ਦਿੱਤਾ ਹੈ ਕਿ ਜਲਦੀ ਸਮਾਂ ਕਰਵੋਨ ਦੇ ਨਾਲ-ਬਿਨੇ ਕਾਰਨ ਨੂੰ ਅਸਲ ਵਿਦਿਆਰਥੀ ਜ਼ਰੂਰਤਾਂ ਨੂੰ ਪੂਰਾ ਕਰਨ ਅਤੇ ਪ੍ਰਕਿਰਿਆ ਦੇ ਮੁੱਦੇ ਮੁੱਦੇ ਨੂੰ ਘਟਾਉਣ ਤੇ ਵਿੱਚ ਮਦਦ ਮਿਲ ਸਕਦੀ ਹੈ ਦੀ ਹੈ ਵਿਦਿਆਰਥੀ ਸਹਾਇਤਾ ਲਈ ਵਿਭਾਗ ਨੇ ਦੋ ਵਾਰ ਚੈੱਕ ਕਰੋ ਇੱਕ ਵਾਰ ਜਮ੍ਹਾਂ ਕਰੋ ਪੰਨਾ ਅਤੇ ਇੱਕ ਅਪਡੇਟ ਕੀਤਾ ਦਸਤਾਵੇਜ਼ ਜੋ ਚੈਕਲਿਸਟ 2 ਸ਼ਾਮਲ ਕੀਤਾ ਹੈ ਇਹ ਗਾਈਡਪਿਨ ਕਾਰਨ ਨੂੰ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਦੀ ਹੈ ਕਿ ਸਾਰੇ ਦਸਤਾਵੇਜ਼ ਜਮ੍ਹਾਂ ਕਰਵਾਉਣ ਤੋਂ ਪਹਿਲਾਂ ਵਿਦਿਆਰਥੀ ਆਪਣਾ ਘੰਟਾ ਨੂੰ ਪੂਰਾ ਕਰ ਦੇਣ ਜਿਹਾ ਅਧਿਕਾਰੀਆਂ ਨੇ ਇਸ ਗੱਲ ਨੂੰ ਉਜਾਗਰ ਕੀਤਾ ਹੈ ਕਿ ਵਿਅਸਤ ਸਮੇਂ ਦੌਰਾਨ ਪ੍ਰਾਪਤ ਹੋਈਆਂ ਅਰਜ਼ੀਆਂ ਦੇ ਵਿੱਚ ਦੇਰੀ ਹੋ ਸਕਦੀ ਹੈ ਜਿਸ ਕਾਰਨ ਵਿਦਿਆਰਥੀ ਦੇ ਲਈ ਜਲਦੀ ਅਰਜ਼ੀਆਂ ਜਮ੍ਹਾਂ ਕਰਵਾਉਣਾ ਅਤੇ ਪੂਰਾ ਕਰਨਾ ਜ਼ਰੂਰੀ ਹੋ ਜਾਂਦਾ ਹੈ ਗ੍ਰੈਪੀਪਾਕ ਨੇ ਹਾਲੀ ਦੇ ਵਿੱਚ ਸੀਮਤ ਗਿਣਤੀ ਦੇ ਪੰਨਿਆਂ ਦੇ ਲਈ ਵੈੱਬਸਾਈਟ ਅਨੁਵਾਦ ਸੇਵਾਵਾਂ ਵੀ ਸ਼ੁਰੂ ਕੀਤੀਆਂ ਨੇ ਜੁੰਤਰਾਸ਼ੀਬ ਇਨਕਾਰਨ ਨੂੰ ਪੋਰਟਲ ਨੂੰ ਹੋਰ ਆਸਾਨੀ ਦੇ ਨਾਲ ਨੇਵੀਗੇਟ ਕਰਨ ਤੇ ਵਿੱਚ ਮਦਦ ਕਰਨ ਲਈ ਅਨੁਵਾਦਿਤ ਪੰਨਿਆਂ ਦੇ ਉੱਤੇ ਸੱਜੇ ਕੋਨੇ ਦੇ ਵਿੱਚ ਇੱਕ ਭਾਸ਼ਾ ਚੋਣਕਾਰ ਪ੍ਰਦਾਨ ਕਰਦੇ ਨੇ 2026 ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਪੜਾਈ ਕਰਦਾਂ ਟਿਚਰ ਰੱਖਣ ਵਾਲੇ ਸੰਭਾਵੀ ਵਿਦਿਆਰਥੀਆਂ ਨੂੰ ਖਰੈਬ ਵਿਭਾਗ ਦੁਆਰਾ ਪੂਰੀਆਂ ਵੀਜ਼ਾ ਅਰਜ਼ੀਆਂ ਜਲਦੀ ਜਮ੍ਹਾਂ ਕਰਵਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਇਹੀ ਕਿਰਿਆਸ਼ੀਲ ਪਹੁੰਚ ਭਰਤੀ ਦੇ ਵਿੱਚ ਦੇਰੀ ਅਤੇ ਸੰਭਾਵੀ ਇਨਕਾਰਾ ਤੋਂ ਬਚਣ ਦੇ ਵਿੱਚ ਮਦਦ ਕਰਦੀ ਹੈ ਖਾਸ ਕਰਕੇ ਪੀਕ ਸਮੇਂ ਦੌਰਾਨ ਬਿਨ ਦੇ ਕਾਰਨ ਉਸਲਾਹ ਦਿੱਤੀ ਜਾਂਦੀ ਹੈ ਕਿ ਉਹ ਜਮਾ ਕਰਨ ਤੋਂ ਪਹਿਲਾਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਅਪਡੇਟ ਕੀਤੇ ਦਸਤਾਵੇਜ਼ ਚੈਕਲਿਸਟ ਟੂਲ ਅਤੇ EMI ਅਕਾਊਂਟ ਦੀ ਵਰਤੋਂ ਕਰਨ। ਆਸਟ੍ਰੇਲੀਆ ਦੇ ਇਗਰਾਫ ਵਿਭਾਗ ਨੇ 2026 ਦੇ ਵਿੱਚ ਆਸਟ੍ਰੇਲੀਆ ਵਿੱਚ ਪੜ੍ਹਾਈ ਕਰਨ ਦੀ ਯੋਜਨਾ ਬਣਾ ਰਹੇ ਸੰਭਾਵੀ ਵਿਦਿਆਰਥੀਆਂ ਨੂੰ ਦੇਰੀ ਤੋਂ ਬਚਣ ਦੇ ਲਈ ਜਲਦੀ ਤੋਂ ਜਲਦੀ ਪੂਰੀਆਂ ਵਿਦਿਆਰਥੀ ਵੀਜ਼ਾ ਅਲਜੀਆਂ ਜਮਾ ਕਰਵਾਉਣ ਦੀ ਸਲਾਹ ਦਿੱਤੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਅਧੂਰੀਆਂ ਅਰਜ਼ੀਆਂ ਨੂੰ ਰੱਦ ਕੀਤਾ ਜਾ ਸਕਦਾ ਹੈ ਜਰਾ ਪ੍ਰਕਿਰਿਆ ਵਿੱਚ ਜ਼ਿਆਦਾ ਸਮਾਂ ਲੱਗ ਸਕਦਾ ਹੈ ਖਾਸ ਕਰਕੇ ਪੀਕ ਪੀਰੀਅਡਸ ਦੌਰਾਨ ਅਰਜ਼ੀ ਜਮ੍ਹਾਂ ਕਰਵਾਉਣਾ ਦਾ ਮਤਲਬ ਹੈ ਕਿ ਦਸਤਾਵੇਜ਼ ਚੈਕਲਿਸਟ ਟੂਲ ਦੇ ਵਿੱਚ ਮਾਰਗਦਰਸ਼ਨ ਦੀ ਪਾਲਣਾ ਕਰਨਾ ਜਦੋਂ ਕਿ ਵਿਭਾਗ ਦੇ ਆਨਲਾਈਨ ਵੀਜ਼ਾ ਪੋਰਟਲ EMI ਅਕਾਊਂਟ ਰਾਹੀਂ ਸਾਰੇ ਲੋੜੀਂਦੇ ਸਬੂਤ ਜਮ੍ਹਾਂ ਕਰਦੇ ਨੇ ਵਿਭਾਗ ਨੇ ਜ਼ੋਰ ਦਿੱਤਾ ਹੈ ਕਿ ਜਲਦੀ ਸਮਾਗ ਕਰਵੋਨ ਦੇ ਨਾਲ ਬਿਨੇਕਾਰਨ ਨੂੰ ਅਸਲ ਵਿਦਿਆਰਥੀ ਜ਼ਰੂਰਤਾਂ ਨੂੰ ਪੂਰਾ ਕਰਨ ਅਤੇ ਪ੍ਰਕਿਰਿਆ ਦੇ ਮੁੱਦੇ ਨੂੰ ਘਟਾਉਣ ਤੇ ਵਿੱਚ ਮਦਦ ਮਿਲ ਸਕਦੀ ਹੈ ਦੀ ਹੈ ਵਿਦਿਆਰਥੀ ਸਹਾਇਤਾ ਲਈ ਵਿਭਾਗ ਨੇ ਦੋ ਵਾਰ ਚੈੱਕ ਕਰੋ ਇੱਕ ਵਾਰ ਜਮਾ ਕਰੋ ਪੰਨਾ ਅਤੇ ਇੱਕ ਅਪਡੇਟ ਕੀਤਾ ਦਸਤਾਵੇਜ਼ ਜੋ ਚੈਕਲਿਸਟ ਟੂਲ ਸ਼ਾਮਲ ਕੀਤਾ ਹੈ ਇਹ ਗਾਈਡ ਬਿਨ ਕਾਰਨ ਨੂੰ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਦੀ ਹੈ ਕਿ ਸਾਰੇ ਦਸਤਾਵੇਜ਼ ਜਮ੍ਹਾਂ ਕਰਵਾਉਣ ਤੋਂ ਪਹਿਲਾਂ ਵੀ ਸਮਾਪਤ ਗੰਢਾ ਨੂੰ ਪੂਰਾ ਕਰ ਲੈਣ। ਜੀ ਹਾਂ ਅਧਿਕਾਰੀਆਂ ਨੇ ਇਸ ਗੱਲ ਨੂੰ ਉਜਾਗਰ ਕੀਤਾ ਹੈ ਕਿ ਵਿਅਸਤ ਸਮੇਂ ਦੌਰਾਨ ਪ੍ਰਾਪਤ ਹੋਈਆਂ ਅਰਜ਼ੀਆਂ ਦੇ ਵਿੱਚ ਦੇਰੀ ਹੋ ਸਕਦੀ ਹੈ ਜਿਸ ਕਾਰਨ ਵਿਦਿਆਰਥੀਆਂ ਦੇ ਲਈ ਜਲਦੀ ਅਰਜ਼ੀਆਂ ਜਮ੍ਹਾਂ ਕਰਵਾਉਣਾ ਅਤੇ ਪੂਰਾ ਕਰਨਾ ਜ਼ਰੂਰੀ ਹੋ ਜਾਂਦਾ ਹੈ। ਗ੍ਰੇ ਵਿਪਾਕ ਨੇ ਹਾਲੀ ਦੇ ਵਿੱਚ ਸੀਮਤ ਗਿਣਤੀ ਦੇ ਪੰਨਿਆਂ ਦੇ ਲਈ ਵੈੱਬਸਾਈਟ ਅਨੁਵਾਦ ਸੇਵਾਵਾਂ ਵੀ ਸ਼ੁਰੂ ਕੀਤੀਆਂ ਨੇ ਜੋ ਅੰਤਰਰਾਸ਼ਟਰੀ ਵਿਦਿਆਰਥੀ ਬਿਨਾਂਕਾਰਾਂ ਨੂੰ ਪੋਰਟਲ ਨੂੰ ਹੋਰ ਆਸਾਨੀ ਦੇ ਨਾਲ ਨੈਵੀਗੇਟ ਕਰਨ ਦੇ ਵਿੱਚ ਮਦਦ ਕਰਨ ਲਈ ਅਨੁਵਾਦਿਤ ਪੰਨਿਆਂ ਦੇ ਉੱਤੇ ਸੱਜੇ ਕੋਨੇ ਦੇ ਵਿੱਚ ਇੱਕ ਭਾਸ਼ਾ ਚੋਣਕਾਰ ਪ੍ਰਦਾਨ ਕਰਦੇ ਨੇ 2026 ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨਾ ਚਾਹੁੰਦਾ ਟੀਚਰ ਰੱਖਣ ਵਾਲੇ ਸੰਭਾਵੀ ਵਿਦਿਆਰਥੀਆਂ ਨੂੰ ਖਰੈ ਵਿਭਾਗ ਦੁਆਰਾ ਪੂਰੀਆਂ ਵੀਜ਼ਾ ਅਰਜ਼ੀਆਂ ਜਲਦੀ ਜਮ੍ਹਾਂ ਕਰਵਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਇਹੀ ਕਿਰਿਆਸ਼ੀਲ ਪਹੁੰਚ ਭਰਤੀ ਦੇ ਵਿੱਚ ਦੇਰੀ ਅਤੇ ਸੰਭਾਵੀ ਇਨਕਾਰਾ ਤੋਂ ਬਚਨ ਦੇ ਵਿੱਚ ਮਦਦ ਕਰਦੀ ਹੈ ਖਾਸ ਕਰਕੇ ਪੀਕ ਸਮੇਂ ਦੌਰਾਨ ਵਿਦਿਆਰਥੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਜਮ੍ਹਾਂ ਕਰਨ ਤੋਂ ਪਹਿਲਾਂ ਸਾਰੀਆਂ ਸ਼ਰੂਤਾਂ ਪੂਰੀਆਂ ਕਰਨ ਦੇ ਲਈ ਅਪਡੇਟ ਕੀਤੇ ਦਸਤਾਵੇਜ਼ ਚੈਕਲਿਸਟ ਟੂਲ ਅਤੇ EMI ਅਕਾਊਂਟ ਦੀ ਵਰਤੋਂ ਕਰਨ। ਆਸਟ੍ਰੇਲੀਆ ਦੇ ਇਗਰਾਫ ਵਿਭਾਗ ਨੇ 2026 ਦੇ ਵਿੱਚ ਆਸਟ੍ਰੇਲੀਆ ਵਿੱਚ ਪੜਾਈ ਕਰਨ ਦੀ ਯੋਜਨਾ ਬਣਾ ਰਹੇ ਸੰਭਾਵੀ ਵਿਦਿਆਰਥੀਆਂ ਨੂੰ ਦੇਰੀ ਤੋਂ ਬਚਣ ਦੇ ਲਈ ਜਲਦੀ ਤੋਂ ਜਲਦੀ ਪੂਰੀਆਂ ਵਿਦਿਆਰਥੀ ਵੀਜ਼ਾ ਅਲਜੀਆਂ ਜਮ੍ਹਾਂ ਕਰਵਾਉਣ ਦੀ ਸਲਾਹ ਦਿੱਤੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਅਧੂਰੀਆਂ ਅਰਜ਼ੀਆਂ ਨੂੰ ਰੱਦ ਕੀਤਾ ਜਾ ਸਕਦਾ ਹੈ ਜਰਾ ਪ੍ਰਕਿਰਿਆ ਵਿੱਚ ਜ਼ਿਆਦਾ ਸਮਾਂ ਲੱਗ ਸਕਦਾ ਹੈ ਖਾਸ ਕਰਕੇ ਪੀਕ ਪੀਰੀਅਡਸ ਦੌਰਾਨ ਅਰਜ਼ੀ ਜਮ੍ਹਾਂ ਕਰਵਾਉਣ ਦਾ ਮਤਲਬ ਹੈ ਕਿ ਦਸਤਾਵੇਜ਼ ਚੈਕਲਿਸਟ ਟੂਲ ਦੇ ਵਿੱਚ ਮਾਰਗਦਰਸ਼ਨ ਦੀ ਪਾਲਣਾ ਕਰਨਾ ਜਦੋਂ ਕਿ ਵਿਭਾਗ ਤੇ ਆਨਲਾਈਨ ਵੀਜ਼ਾ ਪੋਰਟਲ EMI ਅਕਾਊਂਟ ਰਾਹੀਂ ਸਾਰੇ ਲੋੜੀਂਦੇ ਸਬੂਤ ਜਮ੍ਹਾਂ ਕਰਦੇ ਨੇ ਵਿਭਾਗ ਨੇ ਜ਼ੋਰ ਦਿੱਤਾ ਹੈ ਕਿ ਜਲਦੀ ਸਮਾਂ ਕਰਵੋਨ ਦੇ ਨਾਲ ਬਿਨੈਕਾਰਾਂ ਨੂੰ ਅਸਲ ਵਿਦਿਆਰਥੀ ਜ਼ਰੂਰਤਾਂ ਨੂੰ ਪੂਰਾ ਕਰਨ ਅਤੇ ਪ੍ਰਕਿਰਿਆ ਦੇ ਮੁੱਦੇ ਮੁੱਦੇ ਨੂੰ ਘਟਾਉਣ ਤੇ ਵਿੱਚ ਮਦਦ ਮਿਲ ਸਕਦੀ ਹੈ ਦੀ ਹੈ ਵਿਦਿਆਰਥੀ ਸਹਾਇਤਾ ਲਈ ਵਿਭਾਗ ਨੇ ਦੋ ਵਾਰ ਚੈੱਕ ਕਰੋ ਇੱਕ ਵਾਰ ਜਮ੍ਹਾਂ ਕਰੋ ਪੰਨਾ ਅਤੇ ਇੱਕ ਅਪਡੇਟ ਕੀਤਾ ਦਸਤਾਵੇਜ਼ ਚੈਕਲਿਸਟ 2 ਸ਼ਾਮਲ ਕੀਤਾ ਹੈ ਇਹ ਗਾਈਡ ਬਿਨ ਕਾਰਨ ਨੂੰ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਦੀ ਹੈ ਕਿ ਸਾਰੇ ਦਸਤਾਵੇਜ਼ ਜਮ੍ਹਾਂ ਕਰਵਾਉਣ ਤੋਂ ਪਹਿਲਾਂ ਵੀ ਸਭਾ ਮਾਪਦੰਡ ਨੂੰ ਪੂਰਾ ਕਰਦੇ ਨੇ ਜੀ ਹਾਂ ਅਧਿਕਾਰੀਆਂ ਨੇ ਇਸ ਗੱਲ ਨੂੰ ਉਜਾਗਰ ਕੀਤਾ ਹੈ ਕਿ ਵਿਅਸਤ ਸਮੇਂ ਦੌਰਾਨ પ્રાપ્ત ਹੋਈਆਂ ਅਰਜ਼ੀਆਂ ਦੇ ਵਿੱਚ ਦੇਰੀ ਹੋ ਸਕਦੀ ਹੈ ਜਿਸ ਕਾਰਨ ਵਿਦਿਆਰਥੀ ਦੇ ਲਈ ਜਲਦੀ ਅਰਜ਼ੀਆਂ ਜਮ੍ਹਾਂ ਕਰਵਾਉਣਾ ਅਤੇ ਪੂਰਾ ਕਰਨਾ ਜ਼ਰੂਰੀ ਹੋ ਜਾਂਦਾ ਹੈ ਗ੍ਰੇਪ ਵਿਭਾਗ ਨੇ ਹਾਲੀ ਦੇ ਵਿੱਚ ਸੀਮਤ ਗਿਣਤੀ ਦੇ ਪੰਨਿਆਂ ਦੇ ਲਈ ਵੈੱਬਸਾਈਟ ਅਨੁਵਾਦ ਸੇਵਾਵਾਂ ਵੀ ਸ਼ੁਰੂ ਕੀਤੀਆਂ ਨੇ ਜੋ ਅੰਤਰਰਾਸ਼ਟਰੀ ਬਿਨਕਾਰਨ ਨੂੰ ਪੋਰਟਲ ਨੂੰ ਹੋਰ ਆਸਾਨੀ ਦੇ ਨਾਲ ਨੇਵੀਗੇਟ ਕਰਨ ਦੇ ਵਿੱਚ ਮਦਦ ਕਰਨ ਲਈ ਅਨੁਵਾदित ਪੰਨਿਆਂ ਦੇ ਉੱਤੇ ਸੱਜੇ ਕੋਨੇ ਦੇ ਵਿੱਚ ਇੱਕ ਭਾਸ਼ਾ ਚੋਣਕਾਰ ਪ੍ਰਦਾਨ ਕਰਦੇ ਨੇ 2026 ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਦਾਂ ਟਿਚਰ ਰੱਖਣ ਵਾਲੇ ਸੰਭਾਵੀ ਵਿਦਿਆਰਥੀਆਂ ਨੂੰ ਖਰੈ ਵਿਭਾਗ ਦੁਆਰਾ ਪੂਰੀਆਂ ਵੀਜ਼ਾ ਅਰਜ਼ੀਆਂ ਜਲਦੀ ਜਮ੍ਹਾਂ ਕਰਵਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਇਹੀ ਕਿ ਰੇਸ਼ੀਲ ਪੌਂਚ ਪੱਤੀ ਦੇ ਵਿੱਚ ਦੇਰੀ ਅਤੇ ਸੰਭਾਵੀ ਇਨਕਾਰਾ ਤੋਂ ਬਚਣ